ਦੋਸਤੋ, PM Kisan Yojana ਦੀ 21ਵੀਂ ਕਿਸਤ 2-3 ਦਿਨਾਂ ਦੇ ਵਿੱਚ ਵਿੱਚ ਕਿਸਾਨ ਵੀਰਾਂ ਦੇ ਖਾਤਿਆਂ ਵਿੱਚ ਆਉਣ ਵਾਲੀ ਹੈ, ਪਰ ਦੋਸਤੋ ਬਹੁਤ ਕਿਸਾਨ ਵੀਰਾਂ ਦੀਆਂ ਕਿਸਤਾਂ ਕਾਫੀ ਟਾਈਮ ਤੋਂ ਬੰਦ ਹੋ ਚੁੱਕੀਆਂ। ਅੱਜ ਇਸ ਵੀਡੀਓ 'ਚ ਦੋਸਤੋ ਤੁਹਾਨੂੰ ਇਹੀ ਜਾਣਕਾਰੀ ਦੱਸਾਂਗੇ ਵੀ ਆਪਾਂ ਕਿਸਤ ਆਉਣ ਤੋਂ ਪਹਿਲਾਂ ਪਹਿਲਾਂ ਬੰਦ ਹੋਈਆਂ ਕਿਸਤਾਂ ਆਪਾਂ ਕਿਵੇਂ ਚਾਲੂ ਕਰਵਾ ਸਕਦੇ ਹਾਂ ਘਰ ਬੈਠੇ। ਅੱਜ ਇਸ ਵੀਡੀਓ 'ਚ ਤੁਹਾਨੂੰ ਇਹ ਸਾਰੀ ਜਾਣਕਾਰੀ ਦੱਸਾਂਗੇ। ਸੋ ਦੋਸਤੋ, ਇਸ ਲਈ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੇਖਦੇ ਰਹਿਣਾ। ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਜੇਕਰ ਦੋਸਤੋ ਤੁਸੀਂ ਚੈਨਲ ਤੇ ਪਹਿਲੀ ਵਾਰ ਨਵੇਂ ਆਏ ਹੋ ਤਾਂ ਹੇਠਾਂ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਬੈਲ ਦਾ ਬਟਨ ਦਬਾ ਦੇਣਾ। ਜੇਕਰ ਦੋਸਤੋ ਤੁਸੀਂ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਤੁਸੀਂ ਫੇਸਬੁੱਕ ਪੇਜ ਨੂੰ ਵੀ ਜਰੂਰ ਲਾਈਕ ਕਰ ਲੈਣਾ। ਇਸ ਦੇ ਨਾਲ ਆਪਣੇ ਦੁਆਰਾ ਦਿੱਤੀ ਹੋਈ ਹਰ ਜਾਣਕਾਰੀ ਤੁਹਾਡੇ ਤੱਕ ਡਾਇਰੈਕਟ ਪਹੁੰਚਦੀ ਰਹੇਗੀ, ਕਿਉਂਕਿ ਆਪਾਂ ਇਸ ਤਰ੍ਹਾਂ ਦੀ ਜਾਣਕਾਰੀਆਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਹਾਂਜੀ ਦੋਸਤੋ, ਇਸ ਲਈ ਆਪਾਂ ਸਭ ਤੋਂ ਪਹਿਲਾਂ ਫੋਨ ਦੇ ਕ੍ਰੋਮ ਬਰਾਊਜ਼ਰ ਨੂੰ ਓਪਨ ਕਰਨਾ ਹੈ। ਇਸ ਵਿੱਚ ਜਾ ਕੇ ਦੋਸਤੋ ਇੱਥੇ ਆਪਾਂ ਸਰਚ ਕਰਨਾ ਹੈ pmkisan.gov.in, ਇਹ ਲਿਖ ਕੇ ਤੁਸੀਂ ਸਰਚ ਕਰ ਲੈਣਾ ਹੈ। ਤਾਂ ਅੱਗੇ ਦੋਸਤੋ ਤੁਹਾਡੇ ਸਾਹਮਣੇ ਇਹ ਵੈਬਸਾਈਟ ਓਪਨ ਹੋ ਜਾਵੇਗੀ। ਇਸ ਵਿੱਚ ਦੋਸਤੋ ਦੱਸਿਆ ਹੋਇਆ PM Kisan Yojana ਦੀ ਜੋ 21ਵੀਂ ਕਿਸਤ ਆ ਦੋਸਤੋ, 9 ਕਰੋੜ ਕਿਸਾਨੋਂ ਕੋ ਦੋਸਤੋ 18,000 ਕਰੋੜ ਰੁਪਏ ਵੀ ਪਾਏ ਜਾਣਗੇ 19 ਨਵੰਬਰ 2025 ਨੂੰ। ਇੱਥੋਂ ਆਪਾਂ ਇਸ ਨੂੰ ਕੱਟ ਦੇਣਾ ਹੈ। ਇਸ ਵਿੱਚ ਦੋਸਤੋ ਸਭ ਤੋਂ ਪਹਿਲਾਂ ਆਪਾਂ ਚੈੱਕ ਕਰਨਾ ਵੀ ਆਪਣੀ ਕਿਸਤ ਕੀ ਕਾਰਨ ਬੰਦ ਹੋਈ ਆ। ਉਸ ਲਈ ਦੋਸਤੋ ਆਪਾਂ ਨੋ your status ਇਸ ਤੇ ਕਲਿੱਕ ਕਰਨਾ ਹੈ। ਤਾਂ ਦੋਸਤੋ ਅੱਗੇ ਤੁਸੀਂ ਇੱਥੇ ਪਹਿਲੇ ਨੰਬਰ ਤੇ ਆਪਣਾ ਰਜਿਸਟ੍ਰੇਸ਼ਨ ਨੰਬਰ ਭਰਨਾ। ਜੇਕਰ ਦੋਸਤੋ ਤੁਹਾਨੂੰ ਨੰਬਰ ਦਾ ਨਹੀਂ ਪਤਾ ਤਾਂ ਉੱਪਰ ਨੋ your registration number ਇਸ ਤੇ ਕਲਿੱਕ ਕਰਨਾ ਹੈ। ਤਾਂ ਦੋਸਤੋ ਇੱਥੇ ਅੱਗੇ ਆਪਾਂ ਦੋ ਤਰੀਕਿਆਂ ਨਾਲ ਆਪਣਾ ਰਜਿਸਟ੍ਰੇਸ਼ਨ ਨੰਬਰ ਕੱਢ ਸਕਦੇ ਹਾਂ, ਜਾਂ ਤਾਂ ਆਪਾਂ ਆਪਣਾ ਮੋਬਾਈਲ ਨੰਬਰ ਭਰ ਕੇ ਜਾਂ ਆਧਾਰ ਨੰਬਰ ਭਰ ਕੇ। ਦੋਨਾਂ ਚੋਂ ਦੋਸਤੋ ਤੁਸੀਂ ਇੱਕ ਤੇ ਟਿਕ ਮਾਰਕ ਕਰ ਲੈਣਾ ਜਿਸ ਤੇ ਵੀ ਤੁਸੀਂ ਕੱਢਣਾ। ਹੁਣ ਆਪਾਂ ਆਧਾਰ ਕਾਰਡ ਤੇ ਕੱਢਦੇ ਹਾਂ। ਤਾਂ ਅੱਗੇ ਦੋਸਤੋ ਇੱਥੇ ਤੁਸੀਂ ਆਪਣਾ ਆਧਾਰ ਕਾਰਡ ਨੰਬਰ ਭਰ ਦੇਣਾ ਹੈ। ਆਧਾਰ ਨੰਬਰ ਭਰ ਕੇ ਦੋਸਤੋ ਜੋ ਇਹ ਕੈਪਚਾ ਕੋਡ ਦਿੱਤਾ ਹੋਇਆ, ਇਹ ਸੇਮ ਅੱਖਰ ਆਪਾਂ ਪਿੱਛੇ ਦੋਸਤੋ ਇੱਥੇ ਕੈਪਚਾ 'ਚ ਭਰ ਦੇਣੇ ਹੈ। ਕੈਪਚਾ ਕੋਡ ਭਰ ਕੇ ਗੈਟ ਆਧਾਰ ਤੇ ਕਲਿੱਕ ਕਰਨਾ ਹੈ। ਤਾਂ ਅੱਗੇ ਦੋਸਤੋ ਇੱਥੇ ਤੁਹਾਡੇ ਰਜਿਸਟਰਡ ਮੋਬਾਈਲ ਨੰਬਰ ਤੇ OTP ਆਵੇਗਾ। ਉਹ OTP, enter OTP ਇੱਥੇ ਭਰ ਕੇ ਦੋਸਤੋ ਗੈਟ ਡਿਟੇਲ ਤੇ ਕਲਿੱਕ ਕਰਨਾ ਹੈ। ਤਾਂ ਅੱਗੇ ਦੋਸਤੋ ਇੱਥੇ ਤੁਹਾਡਾ ਨਾਮ ਤੇ ਰਜਿਸਟ੍ਰੇਸ਼ਨ ਨੰਬਰ ਇੱਥੇ ਆ ਜਾਵੇਗਾ। ਇੱਥੋਂ ਦੋਸਤੋ ਤੁਸੀਂ ਇਹ ਨੰਬਰ ਕਾਪੀ ਕਰ ਲੈਣਾ ਹੈ ਜਾਂ ਦੋਸਤੋ ਤੁਸੀਂ ਕਿਸੇ ਕਾਪੀ ਤੇ ਲਿਖ ਲੈਣਾ ਹੈ। ਤਾਂ ਫਿਰ ਦੋਸਤੋ ਆਪਾਂ ਵੈਬਸਾਈਟ ਤੇ ਸਟਾਰਟਿੰਗ 'ਚ ਜਾਣਾ, ਤਾਂ ਨੋ your state ਇੱਥੇ ਕਲਿੱਕ ਕਰਨਾ ਹੈ। ਤਾਂ ਅੱਗੇ ਦੋਸਤੋ ਇੱਥੇ ਤੁਸੀਂ ਉਹ ਰਜਿਸਟ੍ਰੇਸ਼ਨ ਨੰਬਰ ਭਰ ਦੇਣਾ ਹੈ। ਉਸ ਤੋਂ ਬਾਅਦ ਨੰਬਰ ਭਰ ਕੇ ਜੋ ਇਹ ਕੈਪਚਾ ਕੋਡ ਦਿੱਤਾ ਹੋਇਆ ਇਹ ਇੱਥੇ ਭਰ ਦੇਣਾ ਹੈ। ਕੈਪਚਾ ਕੋਡ ਭਰ ਕੇ ਦੋਸਤੋ ਪਿੱਛੇ ਗੈਟ OTP ਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਦੋਸਤੋ ਇੱਥੇ ਤੁਹਾਡੇ ਰਜਿਸਟਰਡ ਨੰਬਰ ਤੇ OTP ਆਵੇਗਾ, ਉਹ ਇੱਥੇ ਭਰ ਦੇਣਾ ਹੈ ਤੇ ਗੈਟ ਡਾਟਾ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ ਇੱਥੇ ਤੁਹਾਡੀ ਸਾਰੀ ਡਿਟੇਲ ਆ ਜਾਵੇਗੀ। ਤਾਂ ਅੱਗੇ ਦੋਸਤੋ ਤੁਹਾਡੇ ਸਾਹਮਣੇ ਇਹ ਪੇਜ ਖੁੱਲਿਆ ਹੋਵੇਗਾ। ਉੱਪਰ ਦੋਸਤੋ ਤੁਹਾਡੀ ਸਾਰੀ ਡਿਟੇਲ ਦਿੱਤੀ ਹੋਈ ਹੈ, ਤੁਹਾਡਾ ਨਾਮ, ਮੋਬਾਈਲ ਨੰਬਰ ਤੇ ਹੋਰ ਡਿਟੇਲ ਵੀ ਇੱਥੇ ਦਿੱਤੀ ਹੋਈ ਆ। ਅੱਗੇ ਦੋਸਤੋ ਐਲੀਜੀਬਿਲਟੀ ਸਟੇਟਸ ਇਸ ਤੇ ਕਲਿੱਕ ਕਰਨਾ ਤਾਂ ਦੋਸਤੋ land seeding ਪਹਿਲੇ ਨੰਬਰ ਤੇ ਆ ਰਿਹਾ। ਜੇਕਰ ਦੋਸਤੋ ਇਹ ਤੁਹਾਡਾ ਨੋ ਆ ਰਿਹਾ ਤਾਂ ਦੋਸਤੋ ਤੁਸੀਂ ਆਪਣੀ ਜਮ੍ਹਾਂਬੰਦੀ ਕਢਵਾ ਕੇ ਖੇਤੀਬਾੜੀ ਦਫ਼ਤਰ 'ਚ ਦੇ ਕੇ ਆਉਣੀ, ਤਾਂ ਇਹ ਤੁਹਾਡਾ ਯੈਸ ਹੋ ਜਾਵੇਗਾ ਤੇ ਤੁਹਾਡੀਆਂ ਸਾਰੀਆਂ ਕਿਸ਼ਤਾਂ ਆ ਜਾਣਗੀਆਂ। ਨੰਬਰ 2 ਤੇ eKYC, ਜੇਕਰ ਦੋਸਤੋ ਇਹ ਤੁਹਾਡੀ ਨੋ ਆ ਰਹੀ ਹੈ ਤਾਂ ਦੋਸਤੋ ਉਹ ਆਪਾਂ ਘਰ ਬੈਠੇ ਕਰ ਸਕਦੇ ਹਾਂ। ਉਹ ਅੱਗੇ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿਵੇਂ। ਦੋਸਤੋ ਦੋ ਤਰੀਕੇ ਆਪਾਂ ਤੁਹਾਨੂੰ ਦੱਸਾਂਗੇ।
ਅੱਗੇ ਦੋਸਤੋ ਆਧਾਰ ਸੀਡਿੰਗ ਸਟੇਟਸ, ਜੇਕਰ ਇਹ ਤੁਹਾਡਾ ਨੋ ਆ ਰਿਹਾ ਤਾਂ ਦੋਸਤੋ ਤੁਸੀਂ ਆਪਣੇ ਬੈਂਕ 'ਚ ਜਾਣਾ ਹੈ, ਬੈਂਕ 'ਚ ਜਾ ਕੇ ਅਪਡੇਟ ਕਰਵਾ ਸਕਦੇ ਹੋ ਆਧਾਰ ਕਾਰਡ। ਜੇਕਰ ਫਿਰ ਵੀ ਦੋਸਤੋ ਇਹ ਤੁਹਾਡਾ ਨਹੀਂ ਯੈਸ ਹੁੰਦਾ ਤਾਂ ਦੋਸਤੋ ਤੁਸੀਂ ਆਪਣਾ ਖਾਤਾ ਡਾਕਖਾਨੇ ਵਿੱਚ ਖੁਲਾ ਲੈਣਾ। ਡਾਕਖਾਨੇ 'ਚ ਖਾਤਾ ਖੁਲਾਉਣ ਨਾਲ ਦੋਸਤੋ ਇਹ ਸਟੇਟਸ ਤੁਹਾਡਾ ਯੈਸ ਹੋ ਜਾਵੇਗਾ ਤੇ ਤੁਹਾਡੀਆਂ ਸਾਰੀਆਂ ਬੰਦ ਹੋਈਆਂ ਕਿਸ਼ਤਾਂ ਡਾਕਖਾਨੇ ਵਾਲੇ ਬੈਂਕ ਵਿੱਚ ਆ ਜਾਣਗੀਆਂ। ਹੁਣ ਦੋਸਤੋ ਤੁਹਾਨੂੰ ਆਪਾਂ eKYC ਕਰਨ ਦੇ ਦੋ ਤਰੀਕੇ ਦੱਸਾਂਗੇ, ਇੱਕ OTP ਦੇ ਥਰੂ, ਦੂਜਾ ਦੋਸਤੋ ਫੇਸ ਸਕੈਨ ਦੇ ਥਰੂ। OTP ਦੇ ਥਰੂ ਦੋਸਤੋ ਕਿਵੇਂ ਆਪਾਂ KYC ਕਰਨੀ ਹੈ, ਉਸ ਲਈ ਆਪਾਂ ਇਸ ਵੈਬਸਾਈਟ ਦੇ ਸਟਾਰਟਿੰਗ 'ਚ ਜਾਣਾ ਹੈ, eKYC ਤੇ ਕਲਿੱਕ ਕਰਨਾ ਹੈ। ਤਾਂ ਉਸ ਤੋਂ ਬਾਅਦ ਦੋਸਤੋ ਇੱਥੇ ਤੁਸੀਂ ਆਪਣਾ ਆਧਾਰ ਕਾਰਡ ਨੰਬਰ ਭਰਨਾ, ਉਸ ਤੋਂ ਬਾਅਦ ਆਧਾਰ ਕਾਰਡ ਨੰਬਰ ਭਰ ਕੇ ਸਰਚ ਤੇ ਕਲਿੱਕ ਕਰਨਾ। ਤਾਂ ਦੋਸਤੋ ਤੁਹਾਨੂੰ ਦੋ ਵਾਰ OTP ਆਵੇਗਾ, ਦੋਨੇ OTP ਭਰ ਕੇ ਦੋਸਤੋ ਤੁਸੀਂ ਆਪਣੀ KYC complete ਕਰ ਸਕਦੇ ਹੋ। ਦੂਜੇ ਤਰੀਕੇ ਵਿੱਚ ਦੋਸਤੋ ਆਪਾਂ ਫੇਸ ਸਕੈਨ ਦੇ ਥਰੂ ਆਪਾਂ KYC ਕਰਨੀ ਹੈ। ਉਸ ਲਈ
ਹਾਂਜੀ ਦੋਸਤੋ, ਇਸ ਲਈ ਆਪਾਂ ਫੋਨ ਦੇ ਪਲੇ ਸਟੋਰ 'ਚ ਜਾ ਕੇ ਇੱਕ ਐਪ ਡਾਊਨਲੋਡ ਕਰਨਾ, PM Kisan ਗੋਲ ਐਪ। ਇਸ ਐਪ ਨੂੰ ਇੰਸਟਾਲ ਕਰਕੇ ਤੁਸੀਂ ਓਪਨ ਕਰ ਲੈਣਾ ਹੈ। ਓਪਨ ਕਰਨ ਤੋਂ ਬਾਅਦ ਅੱਗੇ ਵਾਈਲ ਯੂਜ਼ਿੰਗ ਦਾ ਐਪ, ਇਸ ਤੇ ਕਲਿੱਕ ਕਰਨਾ ਹੈ। ਤਾਂ ਅੱਗੇ ਦੋਸਤੋ ਥੋੜਾ ਲੋਡਿੰਗ ਲਵੇਗਾ ਐਪ। ਤਾਂ ਅੱਗੇ ਦੋਸਤੋ ਚੂਜ਼ ਲੈਂਗੁਏਜ ਆਪਸ਼ਨ, ਇੱਥੇ ਦੋਸਤੋ ਤੁਸੀਂ ਕੋਈ ਵੀ ਭਾਸ਼ਾ ਸਿਲੈਕਟ ਕਰ ਲੈਣੀ ਹੈ, ਇੰਗਲਿਸ਼ ਜਾਂ ਹਿੰਦੀ, ਕਿਸੇ ਵੀ ਭਾਸ਼ਾ ਸਿਲੈਕਟ ਕਰਕੇ ਉਸ ਤੋਂ ਬਾਅਦ ਹੇਠਾਂ ਆਪਾਂ ਸਬਮਿਟ ਤੇ ਕਲਿੱਕ ਕਰ ਦੇਣਾ ਹੈ। ਤਾਂ ਅੱਗੇ ਓਕੇ ਤੇ ਕਲਿੱਕ ਕਰ ਦੇਣਾ ਹੈ। ਤਾਂ ਅੱਗੇ ਦੋਸਤੋ ਇਸ ਵਿੱਚ ਪਹਿਲੇ ਨੰਬਰ ਤੇ ਨਿਊ ਫਾਰਮਰ ਰਜਿਸਟ੍ਰੇਸ਼ਨ, ਨੰਬਰ 2 ਤੇ ਅਪਡੇਟ ਮੋਬਾਈਲ ਨੰਬਰ, ਨੰਬਰ 3 ਤੇ ਲੌਗਇਨ। ਆਪਾਂ ਲੌਗਇਨ ਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਸਿਲੈਕਟ ਤੇ ਕਲਿੱਕ ਕਰਕੇ ਇੱਥੋਂ ਆਪਾਂ ਬੈਨੀਫਿਸ਼ਰੀ ਤੇ ਕਲਿੱਕ ਕਰਨਾ ਹੈ। ਤਾਂ ਅੱਗੇ ਦੋਸਤੋ ਇੱਥੇ ਤੁਸੀਂ ਆਪਣਾ ਆਧਾਰ ਕਾਰਡ ਨੰਬਰ ਭਰ ਲੈਣਾ ਹੈ। ਤੋਂ ਆਪਾਂ ਗੈਟ OTP ਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਦੋਸਤੋ ਤੁਹਾਡੇ ਆਧਾਰ ਕਾਰਡ ਨਾਲ ਜੋ ਵੀ ਮੋਬਾਈਲ ਨੰਬਰ ਲਿੰਕ ਆ, ਉਸ ਤੇ ਇੱਕ OTP ਆਵੇਗਾ, ਵਨ ਟਾਈਮ ਪਾਸਵਰਡ, ਉਹ ਆਪਾਂ ਹੇਠਾਂ ਐਂਟਰ OTP ਇੱਥੇ ਭਰ ਦੇਣਾ ਹੈ। OTP ਭਰ ਕੇ ਲੌਗਇਨ ਤੇ ਕਲਿੱਕ ਕਰਨਾ ਹੈ। ਇੱਥੇ ਦੋਸਤੋ ਜੇਕਰ ਤੁਸੀਂ ਪਹਿਲੀ ਵਾਰ ਇਸ ਐਪ 'ਚ ਲੌਗਇਨ ਕਰੋਗੇ ਤਾਂ ਤੁਹਾਨੂੰ ਇੱਕ MPIN ਬਣਾਉਣ ਲਈ ਕਿਹਾ ਜਾਵੇਗਾ। ਤਾਂ ਤੁਸੀਂ ਦੋ ਵਾਰੀ ਇੱਕੋ ਕੋਡ 6 ਅੱਖਰਾਂ ਦਾ ਲਾ ਕੇ ਓਕੇ ਕਰ ਦੇਣਾ ਤੇ ਤੁਹਾਡਾ MPIN ਬਣ ਜਾਵੇਗਾ।
ਤਾਂ ਦੋਸਤੋ ਅੱਗੇ ਤੁਹਾਡੇ ਸਾਹਮਣੇ ਇਹ ਐਪ ਇਸ ਤਰ੍ਹਾਂ ਓਪਨ ਹੋ ਜਾਵੇਗਾ। ਪਹਿਲੇ ਨੰਬਰ ਤੇ ਡੈਸ਼ਬੋਰਡ ਤੇ ਕਲਿੱਕ ਕਰਨਾ ਹੈ। ਜੇਕਰ ਦੋਸਤੋ ਤੁਹਾਡੀ KYC ਰਹਿੰਦੀ ਹੈ ਤਾਂ ਤੁਹਾਡੇ ਸਾਹਮਣੇ ਇਹ ਮੈਸੇਜ ਆ ਜਾਵੇਗਾ, "Your eKYC is pending for complete, click here to complete KYC"। ਇਸ ਤੇ ਕਲਿੱਕ ਕਰਕੇ ਤੁਸੀਂ KYC ਕਰ ਸਕਦੇ ਹੋ। ਅੱਗੇ ਦੋਸਤੋ eKYC status, ਜੇਕਰ ਦੋਸਤੋ ਇਹ ਤੁਹਾਡਾ ਨੋ ਆ ਰਿਹਾ ਤਾਂ ਦੋਸਤੋ ਤੁਸੀਂ ਪਲੇ ਸਟੋਰ 'ਚ ਜਾਣਾ ਹੈ। ਦੋਸਤੋ ਸਭ ਤੋਂ ਸੌਖਾ ਤਰੀਕਾ ਤੁਹਾਨੂੰ ਦੱਸਾਂਗੇ KYC ਕਰਨ ਦਾ। ਪਲੇ ਸਟੋਰ 'ਚ ਜਾ ਕੇ ਦੋਸਤੋ ਤੁਸੀਂ ਇੱਕ ਐਪ ਡਾਊਨਲੋਡ ਕਰਨਾ, ਐਪ ਦਾ ਨਾਮ ਹੈਗਾ ਆਧਾਰ ਫੇਸ RD। ਇਸ ਐਪ ਨੂੰ ਦੋਸਤੋ ਤੁਸੀਂ ਆਪਣੇ ਫੋਨ ਵਿੱਚ ਇੰਸਟਾਲ ਕਰਕੇ ਰੱਖ ਲੈਣਾ ਹੈ। ਦੋਸਤੋ ਇਸ ਐਪ ਨੇ ਆਪਣੇ ਆਪ ਬੈਕਗ੍ਰਾਉਂਡ ਵਿੱਚ ਕੰਮ ਕਰਨਾ ਹੈ, ਤਾਂ ਦੋਸਤੋ ਇਹ ਓਪਨ ਵੀ ਨਹੀਂ ਹੋਵੇਗਾ। ਤਾਂ ਉਸ ਤੋਂ ਬਾਅਦ ਦੋਸਤੋ ਆਪਾਂ ਫਿਰ PM ਕਿਸਾਨ ਗੋਲ ਐਪ ਨੂੰ ਓਪਨ ਕਰ ਲੈਣਾ। eKYC status ਜੋ ਨੋ ਲਿਖਿਆ, ਇਸ ਤੇ ਤੁਸੀਂ ਕਲਿੱਕ ਕਰਨਾ ਹੈ ਨੋ ਤੇ। ਤਾਂ ਅੱਗੇ ਦੋਸਤੋ "Click here to complete your eKYC", ਇਸ ਤੇ ਕਲਿੱਕ ਕਰਨਾ ਹੈ। ਇੱਥੇ ਦੋਸਤੋ ਤੁਸੀਂ ਐਮਪਿਨ ਭਰਨਾ, ਜੋ ਦੋਸਤੋ ਆਪਾਂ ਲੌਗਇਨ ਕਰਨ ਵੇਲੇ ਪਹਿਲਾਂ ਬਣਾਉਣਾ ਪੈਂਦਾ ਐਪ ਵਿੱਚ। ਜਦੋਂ ਵੀ ਤੁਸੀਂ ਲੌਗਇਨ ਹੋਵੋਗੇ ਉਦੋਂ ਤੁਹਾਨੂੰ ਬਣਾਉਣਾ ਪਵੇਗਾ ਕੋਡ। ਉਹ ਕੋਡ ਦੋਸਤੋ ਇੱਥੇ ਤੁਸੀਂ ਭਰ ਦੇਣਾ ਹੈ।
ਕੋਡ ਭਰ ਕੇ ਦੋਸਤੋ ਤੁਸੀਂ ਸਬਮਿਟ ਤੇ ਕਲਿੱਕ ਕਰਨਾ ਹੈ। ਸਬਮਿਟ ਤੇ ਕਲਿੱਕ ਕਰਨ ਤੋਂ ਬਾਅਦ ਦੋਸਤੋ ਉੱਪਰ ਇੱਥੇ ਤੁਸੀਂ I agree ਇੱਥੇ ਟਿਕ ਮਾਰਕ ਕਰ ਦੇਣਾ ਹੈ। ਉਸ ਤੋਂ ਬਾਅਦ ਸਟਾਰਟ ਸਕੈਨ ਫੇਸ ਤੇ ਕਲਿੱਕ ਕਰਨਾ ਹੈ। ਤਾਂ ਦੋਸਤੋ ਤੁਸੀਂ ਕੈਮਰੇ ਅੱਗੇ ਆਪਣਾ ਚਿਹਰਾ ਕਰਕੇ ਅੱਖਾਂ ਨੂੰ ਝਪਕਣਾ ਤੇ ਦੋਸਤੋ ਤੁਰੰਤ ਤੁਹਾਡੀ KYC ਹੋ ਜਾਵੇਗੀ। ਤਾਂ ਦੋਸਤੋ ਤੁਹਾਡੇ ਸਾਹਮਣੇ ਮੈਸੇਜ ਵੀ ਲਿਖਿਆ ਆ ਜਾਵੇਗਾ, ਉਹ ਅੱਗੇ ਤੁਹਾਨੂੰ ਮੈਸੇਜ ਦਿਖਾਉਣੇ ਆ। ਇਸ ਤਰ੍ਹਾਂ ਮੈਸੇਜ ਆ ਜਾਵੇਗਾ, eKYC has been complete। ਦੋਸਤੋ 24 ਘੰਟੇ ਦੇ ਵਿੱਚ ਵਿੱਚ ਤੁਹਾਡੀ KYC ਹੋ ਜਾਵੇਗੀ। ਦੋਸਤੋ ਤੁਸੀਂ 10-20 ਮਿੰਟ ਤੱਕ ਦੁਬਾਰੇ ਚੈੱਕ ਕਰ ਲੈਣਾ ਹੈ, ਤਾਂ ਤੁਹਾਡੀ KYC 10-20 minute ਤੱਕ ਹੀ ਕੰਪਲੀਟ ਹੋ ਚੁੱਕੀ ਹੋਵੇਗੀ। ਤਾਂ ਉਸ ਤੋਂ ਬਾਅਦ ਦੋਸਤੋ ਥੋੜੇ ਦਿਨਾਂ ਤੱਕ ਤੁਹਾਡੀ ਸਾਰੀ ਪੇਮੈਂਟ ਤੁਹਾਡੇ ਖਾਤੇ ਵਿੱਚ ਆ ਜਾਵੇਗੀ।
ਜੇਕਰ ਦੋਸਤੋ ਤੁਹਾਡਾ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਲਿੰਕ ਨਹੀਂ ਜਾਂ ਦੋਸਤੋ ਤੁਹਾਡਾ ਨੰਬਰ ਬੰਦ ਹੋਇਆ ਹੋਇਆ, ਤਾਂ ਦੋਸਤੋ ਤੁਸੀਂ ਇਹ ਸਾਰੀ ਜਾਣਕਾਰੀ ਜੋ ਆਪਾਂ ਤੁਹਾਨੂੰ ਪਿੱਛੇ ਦੱਸੀ ਆ, ਉੱਥੇ ਤੁਸੀਂ ਆਪਣੇ ਕਿਸੇ ਦੋਸਤ ਦੀ ਜਾਣਕਾਰੀ ਭਰ ਲੈਣੀ ਆ ਜਿਸ ਨੂੰ ਸਹੀ ਕਿਸ਼ਤਾਂ ਆ ਰਹੀਆਂ। ਉਸ ਤੋਂ ਬਾਅਦ ਦੋਸਤੋ ਇਸ ਤਰ੍ਹਾਂ ਇਹ ਪੇਜ ਖੁੱਲੇਗਾ, ਇਸ ਵਿੱਚ ਤੁਸੀਂ ਡੈਸ਼ਬੋਰਡ ਤੇ ਜਾਣਾ ਹੈ, ਡੈਸ਼ਬੋਰਡ ਤੇ ਕਲਿੱਕ ਕਰਨਾ ਹੈ। ਅੱਗੇ ਹੇਠਾਂ ਲਿਖਿਆ ਹੋਇਆ eKYC for other beneficiary, ਇਸ ਤੇ ਕਲਿੱਕ ਕਰਨਾ ਹੈ। ਤਾਂ ਉਸ ਤੋਂ ਬਾਅਦ ਦੋਸਤੋ ਇੱਥੇ ਤੁਸੀਂ ਆਪਣਾ ਆਧਾਰ ਕਾਰਡ ਨੰਬਰ ਭਰ ਦੇਣਾ ਹੈ। ਆਧਾਰ ਕਾਰਡ ਨੰਬਰ ਭਰ ਕੇ ਸਰਚ ਤੇ ਕਲਿੱਕ ਕਰਨਾ ਹੈ ਤਾਂ ਚਿਹਰਾ ਸਕੈਨ ਕਰਕੇ KYC ਕਰ ਲੈਣੀ ਹੈ। ਇੱਥੇ ਦੋਸਤੋ ਤੁਸੀਂ ਕਿਸੇ ਦਾ ਵੀ ਆਧਾਰ ਕਾਰਡ ਨੰਬਰ ਭਰ ਕੇ ਉਸ ਦਾ ਚਿਹਰਾ ਸਕੈਨ ਕਰਕੇ KYC ਕਰ ਸਕਦੇ ਹੋ।
ਇਸ ਤਰ੍ਹਾਂ ਦੋਸਤੋ ਆਪਾਂ ਘਰ ਬੈਠੇ ਇਹ ਆਪਣੀ ਕਿਸ਼ਤ ਜੇਕਰ ਬੰਦ ਆ ਤਾਂ ਚਾਲੂ ਕਰਵਾ ਸਕਦੇ ਹਾਂ। ਸੋ ਦੋਸਤੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜਾਣਕਾਰੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਨਵੇਂ ਆਏ ਹੋ ਤਾਂ ਹੇਠਾਂ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ ਦੋਸਤੋ।